ਪਰਮ ਸਨਮਾਨਯੋਗ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਚਮਿੰਡਿਆਂ ਵਾਲੇ ਢਾਡੀ ਜਥੇ dhadi Satnam Singh ਚਮਿੰਡੇ ਦੇ ਸਾਥੀਆਂ ਵੱਲੋਂ ਬਹੁਤ ਹੀ ਅਦਬ ਅਤੇ ਸਤਿਕਾਰ ਸਹਿਤ ਬੁਲਾਈ ਗੁਰਫਤਿਹ ਪ੍ਰਵਾਨ ਕਰੋ। ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਮੈਂ ਜਿਨ੍ਹਾਂ ਹਾਲਾਤਾਂ ਦੇ ਬਾਰੇ ਬੇਨਤੀ ਕਰਨ ਜਾ ਰਿਹਾ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਡੇ ਭਰਾ ਭਲੀ ਪ੍ਰਕਾਰ ਜਾਣਦੇ ਨੇ ਕਿ ਪੰਜਾਬ ਨੂੰ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ ਹੈ, ਪਾਣੀ ਬੰਬ ਪੰਜਾਬ ਦੇ ਉੱਤੇ ਵਰ੍ਹਾਇਆ ਜਾ ਰਿਹਾ ਹੈ। ਸੋ ਜੋ ਬੀਬੀਐਮਬੀ ਬੋਰਡ ਦੇ ਵਿੱਚ ਸਾਡੇ ਪੰਜਾਬ ਦੇ ਅਧਿਕਾਰੀ ਉੱਥੇ ਜੋ ਉਸ ਨੂੰ ਚਲਾਉਂਦੇ ਸੀ, ਦੇਖ ਰੇਖ ਕਰਦੇ ਸੀ, ਉਹਨਾਂ ਨੂੰ ਉੱਥੋਂ ਹਟਾ ਕੇ ਨਾਲ ਲੱਗਦੀਆਂ ਸਟੇਟਾਂ ਚੋਂ, ਨਾਲ ਲੱਗਦੇ ਸੂਬਿਆਂ ਚੋਂ ਅਧਿਕਾਰੀ ਨਿਯੁਕਤ ਕਰਕੇ ਸਾਡੇ ਉੱਤੇ ਜਾਣ ਬੁੱਝ ਕੇ ਕਹਿਰ ਢਾਇਆ ਜਾ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਪਹਿਲਾਂ ਜਾਣ ਬੁੱਝ ਕੇ ਵਧਾਇਆ ਗਿਆ, ਫਿਰ ਇੱਕਦਮ ਉਹਨੂੰ ਖੋਲ੍ਹਿਆ ਗਿਆ। ਸੋ ਬੜੇ ਦੁੱਖ ਦੀ ਗੱਲ ਇਹ ਹੈ ਬਈ ਸਾਡੀ ਕਿਸੇ ਵੀ ਸਟੇਟ ਨੇ, ਕਿਸੇ ਵੀ ਹੋਰ ਭਾਈਚਾਰੇ ਨੇ ਬਿਲਕੁਲ ਬਾਂਹ ਨਹੀਂ ਫੜੀ। ਹੋਰ ਤਾਂ ਹੋਰ ਮੌਕੇ ਦੀਆਂ ਸਰਕਾਰਾਂ ਨੇ ਵੀ ਸਾਡੇ ਵਿੱਚ ਹਾਦਾ ਨਾਦਾ ਨਹੀਂ ਮਾਰਿਆ। ਜੇ ਕੋਈ ਮੌਜੂਦਾ ਸਰਕਾਰ ਦਾ ਅਧਿਕਾਰੀ ਜਾਂ ਜੋ ਸਾਬਕਾ ਅਧਿਕਾਰੀ ਨੇ, ਜਿਨ੍ਹਾਂ ਦੀਆਂ ਪਹਿਲਾਂ ਸਰਕਾਰਾਂ ਰਹੀਆਂ, ਜੇਕਰ ਉਹ ਜਾਂਦੇ ਨੇ ਕੇਵਲ ਫੋਟੋਆਂ ਲਾਉਣ ਦੇ ਲਈ, ਵੀਡੀਓ ਬਣਾਉਣ ਦੇ ਲਈ ਜਾਂਦੇ ਨੇ, ਕੋਈ ਚੱਜ ਨਾਲ ਕਿਸੇ ਨੇ ਚਾਰ ਪੈਸੇ ਨਹੀਂ ਲਾਏ। ਸੋ ਇਸ ਲਈ ਜੇ ਮੋਢੇ ਨਾਲ ਮੋਢਾ ਜੋੜਿਆ ਤਾਂ ਵਾਰਸ ਪੰਜਾਬ ਦੇ ਪਾਰਟੀ ਨੇ ਐਨ ਕਰਾ ਡਟ ਕੇ ਮੋਢੇ ਨਾਲ ਮੋਢਾ ਜੋੜਿਆ, ਜਿਹਦਾ ਬਾਨੀ ਕੌਮ ਦਾ ਮਹਾਨ ਸ਼ਹੀਦ ਵੀਰ ਦੀਪ ਸਿੱਧੂ ਸੀ। ਸੋ ਇਹ ਬੜੇ ਦੁੱਖ ਦੀ ਗੱਲ ਆ, ਪੰਜਾਬੀ ਹਮੇਸ਼ਾ ਹਰ ਇੱਕ ਦੇ ਨਾਲ ਐਨ ਡਟ ਕੇ ਦੁੱਖ ਦੇ ਵਿੱਚ ਖੜਦੇ ਰਹੇ ਨੇ, ਤਕਲੀਫਾਂ ਐਨ ਨਾਲ ਝੱਲਦੇ ਰਹੇ ਨੇ, ਪਰ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਸੋ ਜਦੋਂ ਜਦੋਂ ਵੀ ਪੰਜਾਬ ਤੇ ਪਈ ਬਿਪਤਾ, ਖੜਿਆ ਕੋਈ ਨਹੀਂ ਨਾਲ ਕਿੱਥੇ ਗਏ ਹੁਣ ਯੂਪੀ ਬਿਹਾਰ ਵਾਲੇ, ਕੋਈ ਮਰਿਆ ਨਹੀਂ ਨਾਲ ਇਹ ਤਾਂ ਡੁੱਬਦਾ ਵੇਖ ਕੇ ਭੱਜ ਜਾਂਦੇ, ਕੋਈ ਤਰਿਆ ਨਹੀਂ ਨਾਲ ਘੋੜੀ ਮੌਤ ਦੀ ਚੜੇ ਪੰਜਾਬ ਕੱਲਾ, ਕੋਈ ਚੜਿਆ ਨਹੀਂ ਨਾਲ ਭਾਵ ਪੁਰੀਆਂ ਮੁਸੀਬਤਾਂ ਨਾਲ ਕੱਲਾ, ਕੋਈ ਲੜਿਆ ਨਹੀਂ ਨਾਲ
ਪੰਜਾਬੀਆਂ ਦੇ। ਪੰਜਾਬੀਆਂ ਦੇ। ਪੰਜਾਬੀਆਂ ਦੇ। ਪੰਜਾਬੀਆਂ ਦੇ। ਪੰਜਾਬੀਆਂ ਦੇ।
ਇਸੇ ਤਰ੍ਹਾਂ ਦੇ ਹਾਲਾਤਾਂ ਨੂੰ ਬਿਆਨ ਕਰਦੀ ਕਵਿਤਾ ਚਮਿੰਡਿਆਂ ਵਾਲੇ ਢਾਡੀ ਜਥੇ dhadi Satnam Singh ਚਮਿੰਡੇ ਦੇ ਸਾਥੀਆਂ ਪਾਸੋਂ ਇੰਜ ਸੁਣੋ।
ਤੇਰੇ ਦੁੱਖਾਂ ਵਿੱਚ ਕਦੇ ਕੋਈ ਬਣਿਆ ਨਾ ਹਾਣੀ,
ਤੇਰੇ ਦੁੱਖਾਂ ਵਿੱਚ ਕਦੇ ਕੋਈ ਬਣਿਆ ਨਾ ਹਾਣੀ।
ਸਾਡੇ ਸਾਰੇ ਅਰਮਾਨ ਰੋੜ ਲੈ ਗਿਆ ਏ ਪਾਣੀ,
ਸਾਡੇ ਸਾਰੇ ਅਰਮਾਨ ਰੋੜ ਲੈ ਗਿਆ ਏ ਪਾਣੀ।
ਜਿਨ੍ਹਾਂ ਲਈ ਤੂੰ ਹਰ ਵੇਲੇ ਲਾਉਂਦਾ ਸੀ ਲੰਗਰ, ਜਿਨ੍ਹਾਂ ਲਈ ਤੂੰ ਹਰ ਵੇਲੇ ਲਾਉਂਦਾ ਸੀ ਲੰਗਰ, ਜਿਨ੍ਹਾਂ ਵਾਸਤੇ ਤੂੰ ਮਰਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਹੱਥੀ ਸੀ ਬਣਾਏ ਘਰ ਪਾਣੀਆਂ ਚ ਰੁੜੇ ਨੇ,
ਹੱਥੀ ਸੀ ਬਣਾਏ ਘਰ ਪਾਣੀਆਂ ਚ ਰੁੜੇ ਨੇ।
ਬਹਿ ਗਏ ਜਿਹੜੇ ਪਾਣੀ ਵਿੱਚ ਜੀ ਵੀ ਨਾ ਮੁੜੇ ਨੇ।
ਵਹਿ ਗਏ ਜਿਹੜੇ ਪਾਣੀ ਵਿੱਚ ਜੀ ਵੀ ਨਾ ਮੁੜੇ ਨੇ।
ਆਪ ਨਾਲੇ ਪਸ਼ੂਆਂ ਦੇ ਖੋਲਦਾ ਸੀ ਰੱਸੇ, ਆਪ ਨਾਲੇ ਪਸ਼ੂਆਂ ਦੇ ਖੋਲਦਾ ਸੀ ਰੱਸੇ, ਨਾਲੇ ਦਿਲ ਹੌਕੇ ਭਰਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ
ਖੜਦਾ ਰਿਹਾ।
ਹੱਥੀ ਲਾਏ ਬੂਟੇ ਜਦੋਂ ਹੋ ਗਏ ਤਬਾਹ ਜੀ, ਹੱਥੀ ਲਾਏ ਬੂਟੇ ਜਦੋਂ ਹੋ ਗਏ,
ਬਹੁਤ ਅੱਛੇ ਚਮਿੰਡਿਆਂ ਵਾਲਿਓ, ਡਟੇ ਰਹੋ।
ਹੋ ਗਏ ਤਬਾਹ ਜੀ,
ਦਿਲ ਦੀਆਂ ਸਾਦਰਾਂ ਵੀ ਹੋ ਗਈਆਂ ਸਵਾਹ ਜੀ।
ਦਿਲ ਦੀਆਂ ਸੱਧਰਾਂ ਵੀ ਹੋ ਗਈਆਂ ਸਵਾਹ ਜੀ।
ਵੇਚ ਕੇ ਫਸਲ ਕਰੂ ਧੀਆਂ ਦੇ ਵਿਆਹ, ਵੇਚ ਕੇ ਫਸਲ ਕਰੂ ਧੀਆਂ ਦੇ ਵਿਆਹ, ਇਹੋ ਸੋਚ ਭਰੁੱਬਾ ਮਾਰਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ
ਤਾਂ ਸਾਰਿਆਂ ਲਈ ਖੜਦਾ ਰਿਹਾ।
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਕਦੇ ਪੱਖਪਾਤੀ ਕਦੇ ਅੱਤਵਾਦੀ ਕਹਿੰਦਾ ਏ,
ਕਦੇ ਪੱਖਪਾਤੀ ਕਦੇ ਅੱਤਵਾਦੀ ਕਹਿੰਦਾ ਏ।
ਨਜ਼ਰ ਨਾ ਆਵੇ ਕਿੱਥੇ ਮੀਡੀਆ ਉਹ ਰਹਿੰਦਾ ਏ।
ਨਜ਼ਰ ਨਾ ਆਵੇ ਕਿੱਥੇ ਮੀਡੀਆ ਉਹ ਰਹਿੰਦਾ ਏ।
ਉਹੀ ਸਾਡੇ ਕੋਲੋਂ ਪੁੱਛੇ ਫੰਡਿੰਗਾਂ ਦੇ ਹਿਸਾਬ, ਉਹੀ ਸਾਡੇ ਕੋਲੋਂ ਪੁੱਛੇ ਫੰਡਿੰਗਾਂ ਦੇ ਹਿਸਾਬ, ਜਿਹੜਾ ਸਾਡੇ ਸਿਰੋਂ ਪਲਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ
ਸਾਰਿਆਂ ਲਈ ਖੜਦਾ ਰਿਹਾ।
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜ।
ਸਾਰਿਆਂ ਲਈ ਖੜਦਾ ਰਿਹਾ।
ਭਰ ਭਰ ਰਾਸ਼ਨ ਟਰਾਲੀਆਂ ਤੇ ਆਉਂਦਾ ਏ,
ਭਰ ਭਰ ਰਾਸ਼ਨ ਟਰਾਲੀਆਂ ਤੇ ਆਉਂਦਾ ਏ।
ਕਰੀ ਨਾ ਫਿਕਰ ਤੇਰਾ ਖਾਲਸਾ ਜੇ ਆਉਂਦਾ ਏ।
ਕਰੀ ਨਾ ਫਿਕਰ ਤੇਰਾ ਖਾਲਸਾ ਜੇ ਆਉਂਦਾ ਏ।
ਬੰਨ ਜਿਹੜਾ ਲਾਉਣੇ ਦਰਿਆਵਾਂ ਨੂੰ ਵੀ ਜਾਣੇ, ਬੰਨ ਜਿਹੜਾ ਲਾਉਣੇ ਦਰਿਆਵਾਂ ਨੂੰ ਵੀ ਜਾਣੇ, ਜਿਹੜਾ ਕਹਿੰਦਾ ਸਾਰਾ ਵੱਜਦਾ ਰਿਹਾ। ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ।
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ।
ਬਹੁਤ ਅੱਛੇ, ਡਟੇ ਰਹੋ।
ਦੁੱਖ ਦੀ ਘੜੀ ਚ ਖੜੀ ਖਾਲਸਾ ਵਹੀਰਿਆ,
ਦੁੱਖ ਦੀ ਘੜੀ 'ਚ ਖੜੀ ਖਾਲਸਾ ਵਹੀਰਿਆ,
ਦਿਲੋਂ ਧੰਨਵਾਦ ਅਸੀਂ ਕਰਦੇ ਆ ਵੀਰਿਆ।
ਦਿਲੋਂ ਧੰਨਵਾਦ ਅਸੀਂ ਕਰਦੇ ਆਂ ਵੀਰਿਆ।
ਚੜਦਾ ਸੀ ਜਦੋਂ ਸਰਕਾਰਾਂ ਨੂੰ, ਚੁੱਭਦਾ ਸੀ ਸ਼ੇਰ ਉਹ ਸਰਕਾਰਾਂ ਨੂੰ, ਗੱਲ ਪੰਥ ਦੀ ਜੋ ਕਰਦਾ ਪਿਆ।
ਚੜਦਾ ਸੀ ਜਦੋਂ ਸ਼ੇਰ ਸਰਕਾਰਾਂ
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਖੜਦਾ ਰਿਹਾ।
ਸਾਰਿਆਂ ਲਈ ਖੜਦਾ,
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ।
ਸਾਰਿਆਂ
ਓਦਾਂ ਫਿਰਦੇ ਪੰਜਾਬ ਚ ਪਖੰਡੀ ਵੀ ਬਥੇਰੇ,
ਅੱਧਾ ਫਿਰਦੇ ਪੰਜਾਬ 'ਚ ਪਖੰਡੀ ਵੀ ਬਥੇਰੇ,
ਕਿਹੜੀ ਗੱਲੋਂ ਬੰਦ ਹੁਣ ਸਾਧਾਂ ਵਾਲੇ ਡੇਰੇ।
ਕਿਹੜੀ ਗੱਲੋਂ ਬੰਦ ਹੋਣ ਸਾਧਾਂ ਵਾਲੇ ਡੇਰੇ।
ਸਪਰਾਵਾਂ ਵਾਲਾ ਕਹੇ ਤੇਰਾ ਧੰਨ ਖਾਲਸਾ, ਸਪਰਾਵਾਂ ਵਾਲਾ ਕਹੇ ਤੇਰਾ ਧੰਨ ਖਾਲਸਾ, ਇਹ ਢਿੱਡ ਸਭ ਭਰਦਾ ਪਿਆ।
ਇਹ ਤੇਰਾ ਭਰਦਾ ਰਿਹਾ,
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ,
ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ।
ਤੇਰੀ ਕਿਸੇ ਲਈ ਨਾ ਪੰਜਾਬ ਸਿਆਂ ਸਾਰ, ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ। ਤੂੰ ਤਾਂ ਸਾਰਿਆਂ ਲਈ ਖੜਦਾ ਰਿਹਾ।
ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।